ਸਤਿ ਸ੍ਰੀ ਅਕਾਲ ਜੀ, ਸ਼ੈਫ ਵਿਸ਼ਨੂੰ ਤੁਹਾਡਾ ਸਾਰਿਆਂ ਦਾ punjabiya da tadka YouTube channel ਵਿੱਚ ਸਵਾਗਤ ਕਰਦਾ ਹਾਂ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਭੇ ਦੀ ਸਬਜ਼ੀ। ਇਹ ਤੁਸੀਂ ਇਹ ਦੇਖ ਰਹੇ ਹੋ ਲੱਕੜਾਂ ਜੀਆਂ, ਇਹਨੂੰ ਪੰਜਾਬੀ ਦੇ ਵਿੱਚ ਆਪਾਂ ਭੇ ਕਹਿ ਦਿੰਦੇ ਹਾਂ, ਕਿਤੇ ਇਹਨੂੰ ਨਦਰੂ ਕਿਹਾ ਜਾਂਦਾ ਹੈ ਤੇ ਕਿਤੇ ਇਹਨੂੰ ਕਮਲ ਕੱਕੜੀ। ਕਮਲ ਕੱਕੜੀ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਇਹ ਕਮਲ ਦੇ ਫੁੱਲ ਹੁੰਦਾ ਹੈ, ਉਸ ਦੀ ਜੜ੍ਹ ਹੁੰਦੀ ਹੈ ਤੇ ਇਹਦੀ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਅਤੇ ਗੁਣਕਾਰੀ ਹੁੰਦੀ ਹੈ। ਦੋਸਤੋ, ਇਹਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਹੈ। ਜਿਨ੍ਹਾਂ ਨੂੰ ਹੱਡੀਆਂ ਵਗੈਰਾ ਦਾ ਜਾਂ ਕੈਲਸ਼ੀਅਮ ਦੀ ਘਾਟ ਹੈ ਤਾਂ ਉਹ ਇਸ ਤਰ੍ਹਾਂ ਦੀ ਸਬਜ਼ੀਆਂ ਖਾਵੇ ਤਾਂ ਉਸਦੇ ਕੈਲਸ਼ੀਅਮ ਦੀ ਕਮੀ ਹੈ ਜਿਹੜੀ ਬੜੀ ਜਲਦੀ ਦੂਰ ਹੋ ਜਾਂਦੀ ਹੈ। ਬਹੁਤ ਹੀ ਜ਼ਿਆਦਾ ਸਵਾਦਿਸ਼ਟ ਸਬਜ਼ੀ ਬਣਦੀ ਹੈ ਤੇ ਬਹੁਤ ਹੀ ਤਾਕਤ ਵਾਲੀ ਸਬਜ਼ੀ ਹੈ। ਤੇ ਇਸ ਨੂੰ ਲੈਣ ਦਾ ਵੀ ਇੱਕ ਤਰੀਕਾ ਹੁੰਦਾ ਕਿ ਭੇ ਆਪਾਂ ਉਸ ਤਰ੍ਹਾਂ ਦੇ ਲੈਣੇ ਆ ਕਿਉਂਕਿ ਇਹ ਕਿੱਚੜ ਦੇ ਵਿੱਚ ਪੈਦਾ ਹੁੰਦੇ ਆ, ਤਾਂ ਇਸ ਦੇ ਦੋਨੇ ਪਾਸੇ ਦੇ ਸਿਰੇ ਆ ਜਿਹੜੇ ਉਹ ਬੰਦ ਹੋਣ ਤਾਂ ਫਿਰ ਇਸ ਦੇ ਵਿੱਚ ਕਿੱਚੜ ਨਹੀਂ ਫਸਿਆ ਹੁੰਦਾ। ਅਦਰਵਾਈਜ਼ ਇਹਦੇ ਵਿੱਚ ਕਿਉਂਕਿ ਮੋਰੀਆਂ ਹੁੰਦੀਆਂ ਹਨ, ਤੁਹਾਨੂੰ ਮੈਂ ਕੱਟ ਕੇ ਵੀ ਦਿਖਾਵਾਂਗਾ, ਤੇ ਉਹਦੇ ਵਿੱਚ ਕਿੱਚੜ ਫਸ ਜਾਂਦਾ ਤਾਂ ਫਿਰ ਇਸ ਨੂੰ ਸਾਫ਼ ਕਰਨਾ ਬੜਾ ਔਖਾ ਹੁੰਦਾ ਹੈ। ਤੇ ਆਓ ਇਸ ਨੂੰ ਪਹਿਲਾਂ ਇਸ ਤਰ੍ਹਾਂ ਪਿਆਰ ਦੇ ਨਾਲ ਆਪਾਂ ਰਗੜਨਾ ਹੈ, ਇਹਨੂੰ ਪੀਲਣਾ ਨਹੀਂ ਹੈ, ਪੀਲ ਨਹੀਂ ਕਰਨੀ, ਇਹਨੂੰ ਹੌਲੀ ਹੌਲੀ ਰਗੜ ਕੇ ਇਸ ਦੇ ਉੱਪਰੋਂ ਛਿਲਕਾ ਲਾਵਾਂਗੇ ਤੇ ਸਾਰਾ ਛਿਲਕਾ ਲਾਹੁਣ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ। ਤੇ ਆਓ ਆਪਾਂ ਛਿਲਕਾ ਲਾਹੁਣ ਤੋਂ ਬਾਅਦ ਤੁਹਾਨੂੰ ਇਸ ਦੀ ਰੈਸਪੀ ਪੂਰੀ ਦੱਸਦੇ ਹਾਂ। ਆਪਾਂ ਸਾਰੇ ਭੇ ਦੇ ਉੱਪਰੋਂ ਚਾਕੂ ਨਾਲ ਰਗੜ ਰਗੜ ਕੇ ਸਾਰਾ ਇਹਦਾ ਛਿਲਕਾ ਲਾਹ ਲਿਆ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਇਹ ਗੋਰੇ ਗੋਰੇ ਨਿਕਲ ਆਏ ਹਨ। ਹੁਣ ਆਪਾਂ ਇਸ ਨੂੰ ਅੱਗੋਂ ਤੇ ਪਿੱਛੋਂ ਕੱਟਣਾ ਹੈ। ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਕਿ ਇਹਨਾਂ ਦੋਨਾਂ ਪਾਸੇ ਜੇ ਆਪਾਂ ਬੰਦ ਲੈਂਦੇ ਹਾਂ ਤਾਂ ਭੇ ਇਹ ਜਿਹੜੇ ਆ ਨਾ ਬਿਲਕੁਲ ਸਾਫ਼ ਅੰਦਰੋਂ ਨਿਕਲਦੇ ਆ, ਤੇ ਜੇ ਭੇ ਦਾ ਮੂੰਹ ਖੁੱਲ੍ਹਾ ਹੋਵੇਗਾ, ਤੁਸੀਂ ਦੇਖੋ ਬਿਲਕੁਲ ਐਨ ਬਿਲਕੁਲ ਇਹਦੇ ਵਿੱਚ ਮੋਰੀਆਂ ਹੁੰਦੀਆਂ ਨੇ, ਤਾਂ ਬਿਲਕੁਲ ਸਾਫ਼ ਹੈ। ਕੋਸ਼ਿਸ਼ ਇਹ ਕਰੋ ਕਿ ਜ਼ਿਆਦਾ ਮੋਟੇ ਤੋਂ ਮੋਟਾ ਭੇ ਲਵੋ। ਜਿਸ ਤਰ੍ਹਾਂ ਇਹ ਛੋਟਾ ਹੈ ਤੇ ਛੋਟਾ ਥੋੜ੍ਹਾ ਕੱਚਾ ਹੁੰਦਾ ਤੇ ਮੋਟਾ ਜਿਹੜਾ ਹੋਏਗਾ ਉਹ ਵਧੀਆ ਹੁੰਦਾ। ਤਾਂ ਇਸ ਨੂੰ ਤੁਸੀਂ ਆਪਦੀ ਮਰਜ਼ੀ ਦੇ ਅਨੁਸਾਰ ਤੁਸੀਂ ਇਹਦੇ ਪੀਸਿਸ ਕਰ ਲਓ। ਮੈਂ 1 ਇੰਚ ਦੇ ਲਗਭਗ ਕਰ ਰਿਹਾ ਹਾਂ ਤੇ ਇਸ ਤਰ੍ਹਾਂ ਕੱਟ ਲੈਂਦੇ ਹਾਂ ਆਪਾਂ ਸਾਰੇ ਭੇ ਨੂੰ ਤੇ ਫਿਰ ਤੁਹਾਨੂੰ ਦੱਸਦੇ ਹਾਂ ਅਗਲਾ ਪ੍ਰੋਸੈਸ। ਆਪਾਂ ਸਾਰੇ ਭੇ ਦੇ ਪੀਸਸ ਕਰ ਲਏ 1 ਇੰਚ ਦੇ ਲਗਭਗ, ਤਾਂ ਤੁਸੀਂ ਦੇਖੋਗੇ ਕਿ ਸਾਰੇ ਭੇ ਬਹੁਤ ਹੀ ਸਾਫ਼ ਨੇ, ਇਹਦੇ ਅੰਦਰ ਕਿਸੇ ਕਿਸਮ ਦਾ ਕੋਈ ਵੀ ਕੀਚੜ ਵਗੈਰਾ ਨਹੀਂ ਫਸਿਆ ਹੋਇਆ। ਜਿਹੜਾ ਇੱਕ ਦੇ ਪੀਸ ਦੇ ਵਿੱਚ ਥੋੜ੍ਹਾ ਬਹੁਤ ਸੀ ਤੇ ਉਸ ਨੂੰ ਮੈਂ ਕੱਟ ਲਿਆ ਹੈ ਤੇ ਬਾਕੀ ਪੀਸ ਹੈ ਜਿਹੜਾ ਉਹ ਸਿੱਟ ਦਿੱਤਾ ਹੈ। ਤੇ ਇਸ ਨੂੰ ਆਪਾਂ ਕੁੱਕਰ ਦੇ ਵਿੱਚ ਪਾਣੀ ਪਾ ਕੇ ਚੰਗੀ ਤਰ੍ਹਾਂ 15 ਤੋਂ 20 ਸੀਟੀਆਂ ਲਗਾਉਣੀਆਂ, ਕਿਉਂਕਿ ਇਹ ਕਾਫੀ ਹਾਰਡ ਹੁੰਦੇ ਆ, ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਸੀਟੀਆਂ ਲਗਾ ਕੇ ਤੇ ਗਾਲਾਂਗੇ। ਆਓ ਆਪਾਂ ਇਸ ਨੂੰ ਕੁੱਕਰ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਸੀਟੀਆਂ ਮਰਵਾਉਂਦੇ ਹਾਂ। ਆਪਾਂ ਆਪਣੇ ਸਾਰੇ ਭੇ ਨੂੰ ਕੁੱਕਰ ਦੇ ਵਿੱਚ ਪਾ ਕੇ 15 ਤੋਂ 20 ਸੀਟੀ ਲਗਾ ਲਈ ਸੀ ਤੇ ਇਹ ਹੁਣ ਤੁਸੀਂ ਦੇਖ ਰਹੇ ਹੋ ਕਿ ਇਹ ਬੜੇ ਨਰਮ ਹੋ ਚੁੱਕੇ ਆ, ਚੰਗੀ ਤਰ੍ਹਾਂ ਗਲ ਚੁੱਕੇ ਆ।
ਇਹ ਪਾਣੀ ਹੈ ਜਿਹੜਾ, ਇਸ ਨੂੰ ਆਪਾਂ ਸਿੱਟ ਦੇਵਾਂਗੇ ਤੇ ਇਸ ਨੂੰ ਫਰੈਸ਼ ਪਾਣੀ ਦੇ ਵਿੱਚ ਥੋੜ੍ਹੀ ਕੁ ਵਾਰ, ਇੱਕ ਦੋ ਵਾਰੀ ਧੋਵਾਂਗੇ ਜ਼ਰੂਰ, ਕਿਉਂਕਿ ਦੋਸਤੋ ਇਸ ਦੇ ਵਿੱਚ ਥੋੜ੍ਹਾ ਮੋਟਾ ਜੇ ਕੋਈ ਕੀਚੜ ਵਗੈਰਾ ਹੈ ਤਾਂ ਡਸਟ ਪਾਰਟੀਕਲ ਹੈ ਤਾਂ ਉਹ ਵੀ ਨਿਕਲ ਜਾਣਗੇ। ਤੇ ਭੇ ਦਾ ਮਸਾਲਾ ਬਣਾਉਣ ਵਾਸਤੇ ਆਪਾਂ ਜਿਹੜਾ ਕੜਾਹੀ ਹੈ ਉਹ ਗੈਸ 'ਤੇ ਰੱਖ ਦਿੱਤੀ ਹੈ ਤੇ ਇਸ ਦੇ ਵਿੱਚ ਹੁਣ ਆਪਾਂ ਪਾਵਾਂਗੇ ਦੇਸੀ ਘਿਓ। ਇਹ ਆਪਾਂ ਛੋਟੀ ਕੜਛੀ ਹੈ, ਇਹ ਦੋ ਕੜਛੀਆਂ ਪਾਵਾਂਗੇ, ਕਿਉਂਕਿ ਆਪਾਂ ਭੇ ਆ ਜਿਹੜੇ ਸਿੰਨੇ ਭਿੰਨੇ ਬਣਾਉਣੇ ਆ, ਨਾ ਉਹ ਰਸੀਲੇ ਹੋਣਗੇ ਤੇ ਨਾ ਹੀ ਉਹ ਸੁੱਕੇ ਹੋਣਗੇ। ਤੇ ਇਸ ਕਰਕੇ ਇਸ ਦੇ ਵਿੱਚ ਦੇਸੀ ਘਿਓ ਥੋੜ੍ਹਾ ਕੁ ਜ਼ਿਆਦਾ ਪਾਵਾਂਗੇ ਤਾਂ ਬਹੁਤ ਹੀ ਜ਼ਿਆਦਾ ਸਵਾਦ ਆਉਂਦਾ। ਤੁਸੀਂ ਆਪਸ਼ਨ ਹੈ, ਜੇ ਇਸ ਨੂੰ ਸਰ੍ਹੋਂ ਦੇ ਤੇਲ 'ਚ ਬਣਾਉਣਾ ਚਾਹੁੰਦੇ ਹੋ ਤਾਂ ਸਰ੍ਹੋਂ ਦੇ ਤੇਲ 'ਚ ਬਣਾ ਸਕਦੇ ਹੋ। ਮੈਂ ਰਿਫਾਈਨਡ ਬਿਲਕੁਲ ਨਹੀਂ ਖਾਂਦਾ, ਇਸ ਕਰਕੇ ਮੈਂ ਤੁਹਾਨੂੰ ਰਿਫਾਈਨਡ ਦੇ ਵਿੱਚ ਬਣਾਉਣ ਵਾਸਤੇ ਰਿਕਮੈਂਡ ਨਹੀਂ ਕਰਾਂਗਾ। ਜਿਵੇਂ ਹੀ ਤੇਲ ਗਰਮ ਹੁੰਦਾ ਹੈ, ਇਸ ਦੇ ਵਿੱਚ ਆਪਾਂ ਦੋ ਤੇਜ ਪੱਤੇ ਪਾ ਰਹੇ ਹਾਂ, ਛੋਟਾ ਜਿਹਾ ਪੀਸ ਦਾਲਚੀਨੀ ਦਾ, ਇੱਕ ਵੱਡੀ ਇਲਾਇਚੀ ਹੈ ਜਿਸ ਨੂੰ ਮੈਂ ਥੋੜ੍ਹਾ ਕੁ ਕੁੱਟ ਕੇ ਮੂੰਹ ਖੋਲ੍ਹ ਦਿੱਤਾ, ਤੇ ਇੱਕ ਹੀ ਮੈਂ ਇਹਦੇ 'ਚ ਛੋਟੀ ਇਲਾਇਚੀ ਤੇ 5 ਤੋਂ 7 ਕਾਲੀਆਂ ਮਿਰਚਾਂ ਦੇ ਦਾਣੇ ਨੇ ਤੇ 3 ਤੋਂ 4 ਲੌਂਗ ਹੈ। ਇਹ ਸੁੱਕੇ ਮਸਾਲੇ ਇਹਦੇ ਵਿੱਚ ਜ਼ਰੂਰ ਪਾਣੇ ਆ ਤੁਸੀਂ। ਜਦੋਂ ਤੱਕ ਘਿਓ ਤੁਹਾਡਾ ਗਰਮ ਹੁੰਦਾ ਉਦੋਂ ਤੱਕ ਆਪਾਂ ਵੇਟ ਕਰਦੇ ਹਾਂ। ਦੋਸਤੋ, ਕੁਝ ਲੋਕਾਂ ਦਾ ਕਹਿਣਾ ਹੈ ਕਿ ਤੁਸੀਂ ਤੇਲ ਗਰਮ ਹੋਣ ਤੋਂ ਬਾਅਦ ਖੜੇ ਮਸਾਲੇ ਪਾਇਆ ਕਰੋ, ਪਰ ਦੋਸਤੋ ਤੁਸੀਂ ਜੇ ਤੇਲ ਘੱਟ ਗਰਮ ਹੈ ਤਾਂ ਉਦੋਂ ਹੀ ਤੁਸੀਂ ਮਸਾਲੇ ਪਾ ਦਿੰਦੇ ਹੋ ਤੇ ਆਪਦਾ ਜਿਹੜਾ ਆਇਲ ਕੰਟੈਂਟ ਹੁੰਦਾ ਹੈ ਸੁੱਕੇ ਖੜੇ ਮਸਾਲਿਆਂ ਦੇ ਵਿੱਚ, ਉਹ ਤੇਲ ਦੇ ਵਿੱਚ ਤੇਲ ਮਿਕਸ ਕਰਦੇ ਆ ਤੇ ਇਹਦੀ ਖੁਸ਼ਬੂ ਬਹੁਤ ਜ਼ਿਆਦਾ ਆ ਜਾਂਦੀ ਹੈ। ਜਦੋਂ ਜ਼ਿਆਦਾ ਤੇਲ ਸੜਿਆ ਹੁੰਦਾ ਜਾਂ ਗਰਮ ਹੁੰਦਾ ਤਾਂ ਉਸ ਦੇ ਵਿੱਚ ਪਾਉਂਦੇ ਆ ਤਾਂ ਇਹ ਮਸਾਲੇ ਆ ਜਿਹੜੇ ਸੜ ਜਾਂਦੇ ਆ। ਤੇ ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਕਿ ਥੋੜ੍ਹਾ ਕੁ ਤੇਲ ਠੰਡਾ ਹੋਵੇ ਤਾਂ ਉਦੋਂ ਖੜੇ ਮਸਾਲੇ ਪਾਓ। ਹੁਣ ਆਪਣਾ ਤੇਲ ਹੈ ਜਿਹੜਾ ਉਹ ਗਰਮ ਹੋ ਚੁੱਕਾ ਹੈ, ਤਾਂ ਇਸ ਦੇ ਵਿੱਚ ਇੱਕ ਚਮਚ ਜੀਰੇ ਦਾ, ਥੋੜ੍ਹਾ ਕੁ ਹੋਰ ਪਾਵਾਂਗੇ ਤੇ ਨਾਲ ਹੀ ਥੋੜ੍ਹਾ ਜਿਹਾ ਇੱਕ ਚਮਚ, ਇਹ ਛੋਟਾ ਚਮਚ ਹੈ, ਇਹਦੇ ਤੋਂ ਵੀ ਘੱਟ ਰਾਈ ਦਾ। ਤੇ ਇੱਥੇ ਮੈਂ ਤਿੰਨ ਵੱਡੇ ਪਿਆਜ਼ ਨੂੰ ਚੋਪ ਕਰ ਲਿਆ ਬਰੀਕ ਬਰੀਕ। ਜੀਰਾ ਆਪਣਾ ਭੁੰਨ ਚੁੱਕਾ ਤਾਂ ਇਸ ਨੂੰ ਪਾ ਦਿੰਦੇ ਹਾਂ। ਪਿਆਜ਼ ਨੂੰ ਹੁਣ ਇੱਥੇ ਤੁਸੀਂ ਚੰਗੀ ਤਰ੍ਹਾਂ ਭੁੰਨਣਾ ਸੁਨਹਿਰੀ ਹੋਣ ਤੱਕ। ਤੁਸੀਂ ਦੇਖ ਪਾ ਰਹੇ ਹੋ ਕਿ ਪਿਆਜ਼ ਨੇ ਰੰਗ ਚੇਂਜ ਕਰ ਦਿੱਤਾ ਹੈ ਤੇ ਇਸ ਸਟੇਜ 'ਤੇ ਆਪਾਂ ਇਸ ਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਬਣਾਉਂਦੇ ਹਾਂ। ਗੈਸ ਦੀ ਫਲੇਮ ਨੂੰ ਘੱਟ ਕਰ ਦਿਓ ਤੁਸੀਂ। ਇੱਥੇ ਅੱਧਾ ਚਮਚ ਮੈਂ ਹਲਦੀ ਪਾਊਡਰ, ਇੱਕ ਚਮਚ ਮੈਂ ਭਰ ਕੇ ਦੇਗੀ ਮਿਰਚ ਦਾ ਲਿਆ ਹੈ, ਕਸ਼ਮੀਰੀ ਲਾਲ ਮਿਰਚ, ਇੱਕ ਚਮਚ ਮੈਂ ਇੱਥੇ ਨਮਕ ਦਾ ਪਾ ਰਿਹਾ ਹਾਂ। ਇਸ ਤੋਂ ਇਲਾਵਾ 2 ਚਮਚ ਦੇ ਕਰੀਬ ਮੈਂ ਧਨੀਆ ਪਾਊਡਰ ਪਾਵਾਂਗਾ।
ਤੇ ਇੱਕ ਛੋਟਾ ਚਮਚ ਭੁੰਨਿਆ ਜੀਰੇ ਦਾ ਪਾਊਡਰ, ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਦੋਸਤੋ, ਤੁਹਾਨੂੰ ਜਿਵੇਂ ਪਤਾ ਹੈ ਕਿ ਚਾਂਪ ਤੇ ਜਿਸ ਤਰ੍ਹਾਂ ਆਪਾਂ ਸੋਇਆ ਚਾਂਪ ਵਗੈਰਾ ਬਣਾਉਂਦੇ ਹਾਂ ਜਾਂ ਸੋਇਆ ਚੰਕ, ਤੇ ਉਸ ਦੇ ਵਿੱਚ ਸੌਂਫ ਦਾ ਫਲੇਵਰ ਹੈ ਜਿਹੜਾ ਉਹ ਬਹੁਤ ਵਧੀਆ ਆਉਂਦਾ ਹੈ। ਤੇ ਇੱਥੇ ਮੈਂ ਇੱਕ ਚਮਚ ਸੌਂਫ ਦਾ ਪਾਊਡਰ ਵੀ ਪਾ ਰਿਹਾ ਹਾਂ, ਥੋੜ੍ਹਾ ਜਿਹਾ ਇੱਕ ਟੇਬਲ ਸਪੂਨ ਤੋਂ ਥੋੜ੍ਹਾ ਜਿਹਾ ਜ਼ਿਆਦਾ। ਇਹੀ ਸਾਰੇ ਮਸਾਲੇ ਹੈ। ਤੇ ਇਸ ਦੇ ਨਾਲ ਮੈਂ ਇੱਕ ਚਮਚ ਦੇ ਕਰੀਬ ਇਸ ਦੇ ਵਿੱਚ ਅਦਰਕ ਤੇ ਲਸਣ ਦੀ ਪੇਸਟ ਵੀ ਪਾ ਰਿਹਾ। ਇਹ ਆਪਸ਼ਨਲ ਹੈ, ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਜੇ ਨਹੀਂ ਪਾਉਣਾ ਚਾਹੁੰਦੇ ਤੇ ਨਾ ਪਾਉਣਾ। ਤਾਂ ਹੁਣ ਥੋੜ੍ਹਾ ਜਿਹਾ ਪਾਣੀ ਨਾਲ ਇਹਨਾਂ ਮਸਾਲਿਆਂ ਨੂੰ ਮਿਕਸ ਕਰਨ ਵਾਸਤੇ ਥੋੜ੍ਹਾ ਜਿਹਾ ਪਾਣੀ ਆਪਾਂ ਪਾ ਦਿੰਦੇ ਹਾਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਦੇ ਹਾਂ। 1-1.5 ਮਿੰਟ ਤੱਕ ਇਹਨੂੰ ਅੱਛੀ ਤਰ੍ਹਾਂ ਭੁੰਨੋਗੇ ਤਾਂ ਮਸਾਲੇ ਫਲੇਵਰ ਹੈ ਜਿਹੜੇ ਉਹ ਸਾਰੇ ਅੱਛੀ ਤਰ੍ਹਾਂ ਦੇਣ ਲੱਗ ਜਾਣਗੇ। ਗੈਸ ਦੀ ਫਲੇਮ ਨੂੰ ਮੈਂ ਤੇਜ਼ ਕਰ ਦਿੱਤਾ ਹੈ। ਮਸਾਲੇ ਆਪਣੇ ਚੰਗੀ ਤਰ੍ਹਾਂ ਭੁੰਨ ਚੁੱਕੇ ਹਨ। ਇੱਥੇ ਮੈਂ 4 ਵੱਡੇ ਟਮਾਟਰ ਚੋਪਰ ਦੇ ਵਿੱਚ ਹੀ ਚੋਪ ਕਰ ਲਿਆ ਤੇ ਉਸ ਦੇ ਨਾਲ ਹੀ ਮੈਂ 4 ਹਰੀਆਂ ਮਿਰਚਾਂ। ਹੁਣ ਆਪਾਂ ਇਸ ਦੇ ਵਿੱਚ ਇਹ ਟਮਾਟਰ ਤੇ ਹਰੇ ਮਿਰਚਾਂ ਦਾ ਚੋਪ ਮਸਾਲਾ ਹੈ ਜਿਹੜਾ ਬਣਾਇਆ ਉਹ ਪਾ ਦਿੱਤਾ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਹੁਣ ਆਪਾਂ ਭੁੰਨਾਂਗੇ। ਜਦੋਂ ਤੱਕ ਟਮਾਟਰ ਚੰਗੀ ਤਰ੍ਹਾਂ ਗਲ ਨਹੀਂ ਜਾਂਦਾ ਜਾਂ ਮਸਾਲਾ ਆਪਣਾ ਤੇਲ ਨਹੀਂ ਛੱਡ ਦਿੰਦਾ, ਉਦੋਂ ਤੱਕ ਆਪਾਂ ਇਸ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ। ਤੁਸੀਂ ਦੇਖ ਪਾ ਰਹੇ ਹੋ ਮਸਾਲਾ ਆਪਣਾ ਅੱਛੀ ਤਰ੍ਹਾਂ ਭੁੰਨ ਚੁੱਕਿਆ ਹੈ ਤੇ ਉਸਨੇ ਘਿਓ ਵੀ ਛੱਡ ਦਿੱਤਾ ਹੈ। ਤਾਂ ਇਸ ਸਟੇਜ ਦੇ ਵਿੱਚ ਆਪਾਂ ਜਿਹੜੇ ਬੋਇਲ ਕੀਤੇ ਭੇ, ਜਿਨ੍ਹਾਂ ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਵਿੱਚ ਮੈਂ ਧੋ ਕੇ ਰੱਖ ਲਿਆ ਸੀ, ਉਹ ਆਪਾਂ ਹੁਣ ਇੱਥੇ ਐਡ ਕਰਦੇ ਹਾਂ। ਕਿਉਂਕਿ ਸਬਜ਼ੀ ਆਪਾਂ ਸਿੰਨੀ ਭਿੰਨੀ ਬਣਾਉਣੀ ਹੈ, ਪੰਜਾਬੀ ਦੇ ਵਿੱਚ ਸਿੰਨੀ ਭਿੰਨੀ ਕਹਿ ਦਿੰਦੇ ਆ, ਜੋ ਕਿ ਨਾ ਤਾਂ ਜ਼ਿਆਦਾ ਰਸੀਲੀ ਹੁੰਦੀ ਹੈ ਤੇ ਨਾ ਹੀ ਜ਼ਿਆਦਾ ਸੁੱਕੀ।
ਆਪਾਂ ਸਾਰੇ ਭਿਆਂ ਨੂੰ ਚੰਗੀ ਤਰ੍ਹਾਂ ਇਹਦੇ 'ਚ ਮਿਕਸ ਕਰ ਦਿੰਦੇ ਹਾਂ ਤੇ ਥੋੜ੍ਹਾ ਜਿਹਾ ਗਰਮ ਪਾਣੀ ਇਹਦੇ ਵਿੱਚ ਪਾਵਾਂਗੇ ਦੋਸਤੋ, ਠੰਡਾ ਨਹੀਂ ਪਾਉਣਾ। ਇੱਕ ਵਾਰੀ ਇਹਨੂੰ 1-2 ਮਿੰਟ ਤੱਕ ਚੰਗੀ ਤਰ੍ਹਾਂ ਸੁੱਕੇ ਮਸਾਲੇ ਦੇ ਵਿੱਚ ਹੀ ਭੁੰਨਾਂਗੇ, ਫਿਰ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਸ ਨੂੰ ਸਲੋ ਫਲੇਮ 'ਤੇ ਆਪਾਂ 10 ਤੋਂ 15 ਮਿੰਟ ਤੱਕ ਸਲੋ ਫਲੇਮ ਦੇ ਵਿੱਚ ਇਹਨੂੰ ਭੁੰਨਾਂਗੇ। ਆਪਾਂ ਸਬਜ਼ੀ ਨੂੰ 2 ਤੋਂ 3 ਮਿੰਟ ਤੱਕ ਚੰਗੀ ਤਰ੍ਹਾਂ ਭੁੰਨ ਲਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਪਾਣੀ ਪਾਵਾਂਗੇ ਤੇ ਇਸ ਨੂੰ ਫਿਰ ਢੱਕ ਕੇ ਸਲੋ ਫਲੇਮ 'ਤੇ ਚੱਲਣ ਦਾਂਗੇ। ਪਾਣੀ ਆਪਾਂ ਉਹਨਾਂ ਕੁ ਪਾਉਣਾ ਹੈ ਕਿ ਜਿੰਨੇ ਕੁ ਸਬਜ਼ੀ ਦੇ ਵਿੱਚ ਸਾਰੇ ਭੇ ਆ ਜਿਹੜੇ ਉਹ ਡੁੱਬ ਜਾਣ, ਯਾਨੀ ਕਿ ਇੱਕ ਗਲਾਸ ਦੇ ਕਰੀਬ ਇਹਦੇ ਵਿੱਚ ਪੈ ਜਾਵੇਗਾ। ਹੁਣ ਇੱਥੇ ਆਪਾਂ ਇੱਕ ਚੀਜ਼ ਐਡ ਕਰਨੀ ਹੈ। ਗੈਸ ਦੀ ਫਲੇਮ ਨੂੰ ਇੱਕ ਵਾਰੀ ਤੇਜ਼ ਕਰ ਦਿੱਤਾ ਹੈ। ਇਹ ਦੋਸਤੋ ਮੈਂ ਐਡ ਕਰ ਰਿਹਾ ਹਿੰਗ। ਇਹ ਤੁਹਾਡੇ ਵਾਸਤੇ ਮੈਂ ਟਿਪ ਦੇ ਰਿਹਾ ਕਿ ਜੇ ਤਾਂ ਤੁਸੀਂ ਸੁੱਕੀ ਹਿੰਗ ਯੂਜ਼ ਕਰਦੇ ਹੋ ਤਾਂ ਘਿਓ ਦੇ ਵਿੱਚ ਸ਼ੁਰੂ ਦੇ ਵਿੱਚ ਪਾਣੀ ਹੈ, ਪਰ ਜੇਕਰ ਤੁਸੀਂ ਇਹ ਲਿਕੁਇਡ ਹਿੰਗ ਯੂਜ਼ ਕਰਦੇ ਹੋ, ਇਹ ਗਿੱਲੀ ਹਿੰਗ ਲਿਆਈ ਦੀ ਹੈ, ਬੋਤਲ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਉਸਨੂੰ ਘੋਲ ਕੇ ਰੱਖ ਦੇਣਾ, ਇਹਦਾ ਬਹੁਤ ਹੀ ਜ਼ਿਆਦਾ ਸਟਰੋਂਗ ਫਲੇਵਰ ਹੁੰਦਾ। ਅਤੇ ਇਸ ਨੂੰ ਹਮੇਸ਼ਾ ਜਦੋਂ ਸਬਜ਼ੀ ਤੁਹਾਡੀ ਤੜਕਾ ਚੰਗੀ ਤਰ੍ਹਾਂ ਭੁੰਨ ਜਾਂਦਾ ਤਾਂ ਉਸ ਵੇਲੇ 1 ਜਾਂ 2 ਚਮਚ ਹੀ ਪਾਣੇ ਹੁੰਦੇ ਆ ਅਤੇ ਉਸ ਵੇਲੇ ਪਾਣੀ ਹੈ, ਕਿਉਂਕਿ ਸੁੱਕੀ ਹਿੰਗ ਹੈ ਉਸ ਨੂੰ ਘਿਓ ਦਾ ਤੜਕਾ ਦੇਣਾ ਜ਼ਰੂਰੀ ਹੈ, ਪਰ ਗਿੱਲੀ ਹਿੰਗ ਜੇ ਤੁਸੀਂ ਸ਼ੁਰੂ 'ਚ ਦਓਗੇ ਤਾਂ ਸਾਰਾ ਫਲੇਵਰ ਹੈ ਜਿਹੜਾ ਉਹ ਉੱਡ ਜਾਂਦਾ ਹੈ। ਇਸ ਚੀਜ਼ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਹੈ। ਹੁਣ ਆਪਾਂ ਇੱਥੇ ਇਸ ਨੂੰ ਢੱਕ ਕੇ ਤੇ ਗੈਸ ਦੀ ਫਲੇਮ ਨੂੰ ਸਲੋ ਕਰਕੇ 10 ਤੋਂ 15 ਮਿੰਟ ਤੱਕ ਪਕਾਵਾਂਗੇ, ਜਦ ਤੱਕ ਘਿਓ ਚੰਗੀ ਤਰ੍ਹਾਂ ਸਬਜ਼ੀ ਰਿਲੀਜ਼ ਨਹੀਂ ਕਰ ਦਿੰਦੀ ਤੇ ਅੱਛੀ ਤਰ੍ਹਾਂ ਫਲੇਵਰ ਉਸ ਦੇ ਵਿੱਚ ਭੇ ਦੇ ਵਿੱਚ ਚਲੇ ਜਾਂਦੇ ਆ, ਉਦੋਂ ਤੱਕ ਆਪਾਂ ਇਸ ਨੂੰ ਚੰਗੀ ਤਰ੍ਹਾਂ ਪੱਕਣ ਦਿੰਦੇ ਹਾਂ। ਸਬਜ਼ੀ ਆਪਣੀ ਨੂੰ ਪੱਕਦੇ ਹੋਏ 10 ਤੋਂ 12 ਮਿੰਟ ਹੋ ਚੁੱਕੇ ਆ। ਆਪਾਂ ਚੈੱਕ ਕਰੀਏ, ਵਿੱਚ ਵਿੱਚ ਇੱਕ ਦੋ ਵਾਰ ਮੈਂ ਇਹਨੂੰ ਹਿਲਾ ਵੀ ਦਿੱਤਾ ਸੀਗਾ, ਤੁਸੀਂ ਵੀ ਜ਼ਰੂਰ ਹਿਲਾਉਂਦੇ ਰਹਿਣਾ। ਬਹੁਤ ਵਧੀਆ ਜੀ, ਇਹ ਆਪਣੀ ਬਿਲਕੁਲ ਲਟਪਟੀ ਜੀ ਸਬਜ਼ੀ ਬਣ ਗਈ ਹੈ। ਹੁਣ ਇਸ ਸਟੇਜ ਦੇ ਵਿੱਚ ਆਪਾਂ ਇਸ ਦੇ ਵਿੱਚ ਅੱਧਾ ਚਮਚ ਜਿਹੜਾ ਕਸੂਰੀ ਮੇਥੀ ਦਾ, ਭੁੰਨੀ ਹੋਈ ਕਸੂਰੀ ਮੇਥੀ, ਇਹਦਾ ਹੱਥ ਨਾਲ ਮਸਲ ਕੇ ਪਾਵਾਂਗੇ।
ਤੇ ਅੱਧਾ ਹੀ ਚਮਚ ਦੇ ਕਰੀਬ ਗਰਮ ਮਸਾਲੇ ਦਾ। ਦੋਸਤੋ, ਇਹ ਵੀ ਜ਼ਰੂਰੀ ਹੈ। ਇੱਕ ਚੀਜ਼ ਹੋਰ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਤੁਸੀਂ ਕੋਈ ਵੀ ਸਬਜ਼ੀ ਬਣਾਉਂਦੇ ਹੋ ਤਾਂ ਤੁਹਾਨੂੰ ਉਹ ਬਹੁਤ ਜ਼ਿਆਦਾ ਫਾਇਦਾ ਕਰੇਗੀ ਜੇ ਇੰਨੀ ਕੁ ਜਵੈਣ ਸਬਜ਼ੀ ਤਿਆਰ ਹੋਣ ਤੋਂ ਬਾਅਦ, ਦੇਖ ਰਹੇ ਹੋ ਨਾ ਤੁਸੀਂ, ਬਿਲਕੁਲ 1/4 ਚਮਚ ਤੋਂ ਵੀ ਬਿਲਕੁਲ ਘੱਟ ਹੈ। ਇਸ ਨੂੰ ਹੱਥ ਨਾਲ ਮਸਲ ਕੇ ਜੇ ਤੁਸੀਂ ਉੱਪਰ ਪਾ ਦਿੰਦੇ ਹੋ ਤਾਂ ਸਬਜ਼ੀ ਹੈ ਜਿਹੜੀ ਤੁਹਾਡੀ ਉਹ 10 ਗੁਣਾ ਫਾਇਦਾ ਜ਼ਿਆਦਾ ਕਰੇਗੀ। ਬਿਲਕੁਲ ਵੀ ਗੈਸ ਨਹੀਂ ਬਣੇਗੀ। ਚੰਗੀ ਤਰ੍ਹਾਂ ਇਹਨੂੰ ਹਿਲਾ ਦਿੰਦੇ ਹਾਂ ਤੇ ਇਹਦੇ ਵਿੱਚ ਆਪਾਂ 2 ਤੋਂ 3 ਚਮਚ ਕਰੀਮ ਦੇ ਵੀ ਜ਼ਰੂਰ ਪਾਵਾਂਗੇ ਤੇ ਫਿਰ ਆਪਾਂ ਇਸ ਨੂੰ ਪਰੋਸਦੇ ਹਾਂ। 2 ਤੋਂ 3 ਚਮਚ ਮੈਂ ਇਸ ਦੇ ਵਿੱਚ ਕਰੀਮ ਦੇ ਪਾ ਦਿੱਤੇ ਆ। ਇਹ ਆਪਸ਼ਨਲ ਹੈ, ਜੇ ਤੁਸੀਂ ਚਾਹੋ ਤਾਂ ਪਾ ਸਕਦੇ ਹੋ, ਜੇ ਨਹੀਂ ਪਾਣੀ ਤਾਂ ਇਸ ਦੀ ਜਗ੍ਹਾ ਤੇ ਤੁਸੀਂ ਥੋੜ੍ਹਾ ਜਿਹਾ ਦੇਸੀ ਘਿਓ ਪਾ ਦਿਓ, ਉਸ ਨਾਲ ਥੋੜ੍ਹਾ ਕੁ ਕਲਰ ਇਹਦਾ ਚੇਂਜ ਹੋ ਜਾਂਦਾ ਅਤੇ ਕਰੀਮੀ ਕਲਰ ਹੈ ਜਿਹੜਾ ਬੜਾ ਵਧੀਆ ਲੱਗਦਾ। ਅਤੇ ਆਓ ਹੁਣ ਇਸ ਨੂੰ ਆਪਾਂ ਪਰੋਸਦੇ ਹਾਂ। ਸੋਰੀ ਸੋਰੀ ਸੋਰੀ, ਇੱਕ ਚੀਜ਼ ਇਹਦੇ ਵਿੱਚ ਰਹਿੰਦੀ ਹੈ, ਉਹ ਹੈ ਜੀ ਹਰਾ ਧਨੀਆ। ਹਰਾ ਧਨੀਆ ਮੈਂ ਪਾਉਣਾ ਭੁੱਲ ਗਿਆ ਸੀ, ਥੋੜ੍ਹਾ ਜਿਹਾ ਇਸ 'ਤੇ ਹਰਾ ਧਨੀਆ। ਤੇ ਆਓ ਹੁਣ ਆਪਾਂ ਇਸ ਦੀ ਪਰੋਸਦੇ ਹਾਂ। ਮਸਾਲੇਦਾਰ ਆਪਣੇ ਭੇ ਬਣ ਕੇ ਤਿਆਰ ਹੋ ਚੁੱਕੇ ਹਨ। ਹੁਣ ਆਪਾਂ ਇਹਦੇ 'ਤੇ ਥੋੜ੍ਹੀ ਜਿਹੀ ਕਰੀਮ ਦੀ ਗਾਰਨਿਸ਼ ਕਰਦੇ ਹਾਂ ਤੇ ਉੱਤੋਂ ਹਰਾ ਧਨੀਆ। ਤੋ ਐਸੇ ਤਰ੍ਹਾਂ ਦੀਆਂ ਵਧੀਆ ਵਧੀਆ ਰੈਸਪੀਜ਼ ਦੇਖਣ ਦੇ ਲਈ ਤੁਸੀਂ ਮੇਰੇ YouTube channel punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ। ਜੇ ਤੁਹਾਨੂੰ ਅੱਛੀ ਲੱਗਦੀ ਹੈ ਤਾਂ ਇਸ ਦੇ ਵਿੱਚ ਕਮੈਂਟ ਤੁਸੀਂ ਜ਼ਰੂਰ ਲਿਖਿਆ ਕਰੋ ਕਿ ਕਿਹੜੇ ਸ਼ਹਿਰ ਤੋਂ ਦੇਖਦੇ ਹੋ ਤੇ ਕਿਸ ਤਰ੍ਹਾਂ ਦੀ ਤੁਹਾਨੂੰ ਰੈਸਪੀ ਲੱਗਦੀ ਹੈ। ਦੋਸਤੋ, ਜੇ ਨਹੀਂ ਵੀ ਚੰਗੀ ਲੱਗਦੀ ਤਾਂ ਵੀ ਤੁਸੀਂ ਕਮੈਂਟ ਜ਼ਰੂਰ ਦਿਓ। ਤੇ ਇਸ ਦੇ ਨਾਲ ਹੀ ਮੇਰਾ ਦੂਸਰਾ ਹਿੰਦੀ ਚੈਨਲ ਵੀ ਹੈ ਜਿਹੜਾ ਵਿਸ਼ਨੂੰ ਕਿਚਨ ਦੇ ਨਾਮ ਤੇ ਹੈ, ਉਸ ਤੇ ਵੀ ਜਾ ਕੇ ਤੁਸੀਂ ਹਿੰਦੀ ਦੇ ਵਿੱਚ ਕਾਫੀ ਸਾਰੀ ਰੈਸਪੀਜ਼, 250 ਦੇ ਕਰੀਬ ਰੈਸਪੀਜ਼ ਪਾਈਆਂ ਹੋਈਆਂ, ਉਸ ਨੂੰ ਵੀ ਤੁਸੀਂ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਜੀ। ਸਤਿ ਸ੍ਰੀ ਅਕਾਲ ਜੀ।